ਕਬੀਰ ਮੇਰੀ ਸਿਮਰਨੀ ਰਸਨਾ ਉਪਰ ਰਾਮ, ਆਦਿ ਜੁਗਾਦਿ ਸਗਲ ਭਗਤ ਤਾ ਕੋ ਸੁਖ ਬਿਸਰਾਮ। ਭਗਤ ਕਬੀਰ ਜੀ ਆਖਦੇ ਨੇ, ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਰਾਮ। ਕਹਿੰਦੇ ਜਦੋਂ ਤੋਂ ਮੈਂ ਪਰਮੇਸ਼ਵਰ ਦਾ ਨਾਮ ਆਪਣੀ ਇਸ ਰਸਨਾ ਦੇ ਉੱਤੇ ਲਿਆ ਹੈ, ਭਾਵ ਹਰ ਸਮੇਂ ਮੈਂ ਆਪਣੀ ਰਸਨਾ ਦੇ ਨਾਲ ਪਰਮੇਸ਼ਵਰ ਦਾ ਨਾਮ ਉਚਾਰਦਾ ਹਾਂ, ਉਹਦੇ ਹੀ ਧਿਆਨ ਵਿੱਚ ਰਹਿੰਦਾ ਹਾਂ, ਉਸ ਦੇ ਧਿਆਨ ਦੇ ਵਿੱਚ ਮੇਰੀ ਸੁਰਤ ਟਿਕੀ ਰਹਿੰਦੀ ਹੈ। ਕੰਮਕਾਰ ਕਰਦਿਆਂ, ਵਪਾਰ ਕਰਦਿਆਂ, ਧੰਦੇ ਕਰਦਿਆਂ, ਖੇਤੀਬਾੜੀ ਕਰਦਿਆਂ, ਇੱਥੋਂ ਤੱਕ ਕਿ ਸਰਕਾਰੀ ਅਦਾਰਿਆਂ ਦੇ ਵਿੱਚ ਕੰਮ ਕਰਦਿਆਂ, ਪ੍ਰਾਈਵੇਟ ਅਦਾਰਿਆਂ ਵਿੱਚ ਕੰਮ ਕਰਦਿਆਂ, ਮੇਰੀ ਜਿਹੜੀ ਸੁਰਤ ਹੈ ਉਹ ਪਰਮੇਸ਼ਵਰ ਦੇ ਨਾਮ ਵਿੱਚ ਹੀ ਖੁੱਭੀ ਰਹਿੰਦੀ ਹੈ, ਭਾਵ ਜੁੜੀ ਰਹਿੰਦੀ ਹੈ। ਅਤੇ ਉਹਦਾ ਪ੍ਰਭਾਵ ਕੀ ਹੋਇਆ? ਉਹਦਾ ਪ੍ਰਭਾਵ ਇਹ ਹੋਇਆ ਕਿ ਮਹਾਰਾਜ ਜੀ ਦੀ ਇਹੋ ਜਿਹੀ ਕਿਰਪਾ ਹੋਈ, ਕਬੀਰ ਮੇਰੀ ਸਿਮਰਨੀ, ਜਿਹੜੀ ਜਿਹੜੀ ਸਿਮਰਨੀ ਹੁੰਦੀ ਹੈ, ਭਾਵ ਜਿਹੜੀ ਮਾਲਾ ਨੂੰ ਫੜ ਕੇ ਅਸੀਂ ਸਿਮਰਨ ਕਰਦੇ ਹਾਂ, ਭਾਵ ਜਿਸ ਦੇ ਵਿੱਚ ਅਨੇਕਾਂ ਹੀ ਮੋਤੀ ਹੁੰਦੇ ਨੇ, ਜਿਸ ਮਾਲਾ ਦੇ ਵਿੱਚ ਕਈ ਮਾਲਾ ਇਹੋ ਜਿਹੀਆਂ ਹੁੰਦੀਆਂ ਨੇ ਜਿਹਨਾਂ ਵਿੱਚ ਮੋਤੀਆਂ ਦੀ ਸੰਖਿਆ ਜਿਹੜੀ ਹੈ ਉਹ ਇੱਕ ਸੌ ਅੱਠ ਮਣਕੇ ਵਾਲੀ ਮਾਲਾ, ਕੋਈ ਇੱਕ ਸੌ ਇੱਕ ਮਣਕੇ ਵਾਲੀ ਮਾਲਾ ਅਤੇ ਕੋਈ ਇਕਵੰਜਾ ਮਣਕੇ ਵਾਲੀ ਮਾਲਾ। ਹਰੇਕ ਮਨੁੱਖ ਅਲੱਗ ਅਲੱਗ ਤਰੀਕਿਆਂ ਦੇ ਨਾਲ ਇਹਨਾਂ ਮਾਲਾ ਦੁਆਰਾ ਆਪਣੇ ਮਨ ਨੂੰ ਟਿਕਾਉਣ ਦਾ ਯਤਨ ਕਰਦਾ ਹੈ। ਪਾਤਸ਼ਾਹ ਜੀ ਸਾਨੂੰ ਸਮਝਾਉਂਦੇ ਨੇ ਕਿ ਭਾਈ ਮਹਾਰਾਜ ਜੀ ਦੀ ਇਹੋ ਜਿਹੀ ਕਿਰਪਾ ਹੋਈ, ਇਹੋ ਜਿਹੀ ਬਖਸ਼ਿਸ਼ ਹੋਈ ਕਿ ਮੇਰੀ ਰਸਨਾ ਹੀ ਮੇਰੀ ਸਿਮਰਨੀ ਬਣ ਗਈ। ਅਤੇ ਮਹਾਰਾਜ ਜੀ ਇਹੋ ਜਿਹੀ ਬਖਸ਼ਿਸ਼ ਕਰਦੇ ਨੇ, ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਰਾਮ, ਆਦਿ ਜੁਗਾਦਿ ਸਗਲ ਭਗਤ ਤਾਂ ਕੋ ਸੁਖ ਵਿਸਰਾਮ। ਜਿਹੜਾ ਮੁੱਢ ਤੋਂ, ਜੁਗਾਂ ਤੋਂ ਪਹਿਲਾਂ ਤੋਂ ਚੱਲਦਾ ਆ ਰਿਹਾ ਹੈ, ਭਾਵ ਜਿਹੜਾ ਸੁੱਖ ਦੇਣ ਵਾਲਾ ਹੈ, ਆਤਮਿਕ ਅਡੋਲਤਾ ਦੇਣ ਵਾਲਾ, ਉਸ ਨਾਮ ਦੇ ਨਾਲ ਮੈਂ ਪ੍ਰੀਤ ਪਾ ਲਈ ਹੈ। ਭਾਵ ਹੁਣ ਉਹ ਮ ਨਾਮ ਜਿਹੜਾ ਹੈ ਮੇਰੇ ਅੰਦਰ ਟਿਕ ਗਿਆ ਹੈ, ਜਿਹਦੇ ਨਾਲ ਮੇਰੇ ਅੰਦਰ ਗਿਆਨ ਦਾ ਪ੍ਰਕਾਸ਼ ਹੋ ਗਿਆ, ਜਿਹਦੇ ਨਾਲ ਮੇਰੀ ਸੁਰਤ ਜਿਹੜੀ ਹੈ ਸ਼ਬਦ ਨਾਲ ਜੁੜ ਕੇ ਉਸ ਸੁੰਨ ਅਵਸਥਾ ਵਿੱਚ ਚਲੀ ਗਈ ਹੈ, ਜਿੱਥੇ ਕਿਸੇ ਵੀ ਤਰ੍ਹਾਂ ਦੀ ਮਨੁੱਖ ਦੀ ਕੋਈ ਮੰਗ, ਮਨੁੱਖ ਦੀ ਜਿਹੜੀ ਇੱਛਾ ਹੁੰਦੀ ਹੈ, ਜਿਹੜੀ ਕੋਈ ਮੰਗ ਹੁੰਦੀ ਹੈ। ਕਹਿੰਦੇ ਇਹ ਜਿਹੜਾ ਮੇਰੇ ਅੰਦਰ ਦਾ ਜਿਹੜਾ ਮਨ ਹੈ ਨਾ, ਮਨ ਜਿਹੜੀ ਆਤਮਾ ਹੈ, ਉਹ ਇਸ ਸਰੀਰ ਤੋਂ ਮੁਕਤ ਹੋ ਕੇ, ਭਾਵ ਸੰਸਾਰ ਤੋਂ ਮੁਕਤ ਹੋ ਕੇ ਮਨ ਮੇਰਾ ਸੁੰਨ ਅਵਸਥਾ ਵਿੱਚ ਚਲਿਆ ਗਿਆ ਅਤੇ ਉੱਥੇ ਇਸ ਨੂੰ ਪਰਮੇਸ਼ਵਰ ਤੋਂ ਨਾਮ ਤੋਂ ਬਿਨਾਂ ਕਿਸੇ ਹੋਰ ਚੀਜ਼ ਦੀ ਲੋੜ ਨਹੀਂ। ਸੋ ਪਾਤਸ਼ਾਹ ਜੀ ਕਿਰਪਾ ਕਰਨ। ਅੱਜ ਦੇ ਇਸ ਪਾਵਨ ਸ਼ਬਦ ਦੀ ਵਿਚਾਰ ਕਰਦੇ ਹਾਂ, ਦਾਸ ਪਾਸੋਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਹੋਣਗੀਆਂ। ਆਪ ਸਮੂਹ ਸਾਧ ਸੰਗਤ ਬਖਸ਼ਣ ਹੋ ਗਿਆ, ਬਖਸ਼ ਲੈਣਾ। ਸੋ ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।